ਦੇਖੋ ਜੀ, ਕੱਲ੍ਹ ਸ਼ਾਮ ਤੋਂ ਹੀ ਧੁੰਦ ਦਾ ਕਾਫੀ ਅਸਰ ਪੈ ਰਿਹਾ। ਅੱਜ ਮਾਰਨਿੰਗ ਤੋਂ ਹੀ ਤੁਸੀਂ ਦੇਖ ਰਹੇ ਹੋ ਕਿ ਯਾਤਾਯਾਤ ਖਾਸ ਕਰਕੇ ਬੜੇ ਪ੍ਰਭਾਵਿਤ ਹੋ ਗਏ ਆ। ਜਿਹੜੇ ਸਕੂਲ ਤੋਂ ਬੱਚੇ ਆ ਰਹੇ ਆ ਸਰ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ, ਘਰੋਂ ਮਤਲਬ ਕਿ 20-20, 25-25 ਮਿੰਟ ਲੇਟ ਹੋ ਗਏ ਆ। ਔਰ ਖਾਸ ਕਰਕੇ ਜਿਹੜੇ ਮੰਡੀ ਆਪਣਾ ਪਿੰਡਾਂ ਵਿੱਚੋਂ ਮਤਲਬ ਕਿ ਸਬਜ਼ੀਆਂ ਵਗੈਰਾ ਜਿਹੜਾ ਆ ਵੇਚਣ ਜਾ ਰਹੇ ਆ, ਉਹਨਾਂ ਨੂੰ ਵੀ ਕਾਫੀ ਮੁਸ਼ਕਲ ਆ ਰਹੀ ਆ। ਔਰ ਖਾਸ ਕਰਕੇ ਆਪਣੇ ਮਤਲਬ ਕਿ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਆ ਔਰ ਹਦਾਇਤ ਵੀ ਹੈਗੀ ਆ ਸਰਕਾਰ ਵੱਲੋਂ ਜਾਂ ਆਪਣੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ, ਉਹਨਾਂ ਦਾ ਪਾਲਣਾ ਕਰੋ। ਔਰ ਗੱਡੀਆਂ ਦੇ ਵਿੱਚ ਜਿਹੜਾ ਫੰਕਸ਼ਨ ਹੁੰਦੇ ਆ, ਖਾਸ ਕਰਕੇ ਫੋਗਿੰਗ ਲੈਂਪ ਔਰ ਪਾਰਕਿੰਗ ਲਾਈਟ, ਉਹਦਾ ਯੂਜ਼ ਕਰੋ। ਔਰ ਖਾਸ ਕਰਕੇ ਜਿਹੜੇ ਬੱਚੇ ਆ, ਆਪਣੇ ਬਜ਼ੁਰਗ ਹੈਗੇ ਆ, ਉਹਨਾਂ ਨੂੰ ਜਿਹੜਾ ਵਾ ਮਤਲਬ ਕਿ ਆਪਣਾ ਪੂਰਾ ਜੈਕਟਸ ਵਗੈਰਾ ਔਰ ਮਫਰਲ ਵਗੈਰਾ ਔਰ ਖਾਸ ਕਰਕੇ ਮਾਸਕ ਵਗੈਰਾ ਵੀ ਪਾ ਕੇ ਨਿਕਲਣਾ ਚਾਹੀਦਾ, ਕਿਉਂਕਿ ਧੁੰਦ ਦੇ ਵਿੱਚ ਆਕਸੀਜਨ ਦੀ ਵੀ ਸਰ ਕਮੀ ਆ ਜਾਂਦੀ ਆ। ਔਰ ਖਾਸ ਕਰਕੇ ਜਿਹੜੇ ਜਿਨ੍ਹਾਂ ਦੀ ਇਮਿਊਨਿਟੀ ਸਿਸਟਮ ਜਿਹੜਾ ਵਾ ਉਹ ਸਟਰੋਂਗ ਨਹੀਂ ਹੁੰਦਾ, ਉਹਨਾਂ ਨੂੰ ਬਿਮਾਰੀਆਂ ਬੜੀ ਛੇਤੀ ਫੜ ਲੈਂਦੀਆਂ ਵਾ। ਔਰ ਜਿਨ੍ਹਾਂ ਨੂੰ ਸ਼ੂਗਰ ਵਗੈਰਾ, ਬੀਪੀ ਆ ਔਰ ਆਪਣੇ ਹਾਰਟ ਦੀ ਜਿਹੜੀ ਜਿਹਨਾਂ ਨੂੰ ਪ੍ਰੋਬਲਮ ਆ, ਉਹਨਾਂ ਨੂੰ ਖਾਸ ਕਰਕੇ ਘੱਟ ਤੋਂ ਘੱਟ ਆਪਣੇ ਮਤਲਬ ਕਿ ਘਰਾਂ ਵਿੱਚੋਂ ਬਾਹਰ ਨਿਕਲਣਾ ਚਾਹੀਦਾ ਵਾ। ਔਰ ਇੱਕ ਗੱਲ ਹੋਰ ਆ ਕਿ ਜਦੋਂ ਧੁੰਦ ਸਰ ਘਟ ਜਾਂਦੀ ਆ, ਆਪਣੇ ਮਤਲਬ ਕਿ 12-1 ਵਜੇ ਤੋਂ ਬਾਅਦ ਜਦੋਂ ਧੁੰਦ ਘਟ ਜਾਣ ਔਰ ਜ਼ਰੂਰੀ ਸਮਾਨ ਜਿਹੜਾ ਖਰੀਦਣ ਵਾਸਤੇ, ਸ਼ਾਪਿੰਗ ਕਰਨ ਵਾਸਤੇ ਓਨਾ ਕੁ ਹੀ ਮਤਲਬ ਕਿ ਬਾਹਰ ਨਿਕਲਣ ਜਿੰਨੀ ਕੁ ਜ਼ਰੂਰਤ ਹੈਗੀ ਆ।
ਦੁਕਾਨਦਾਰ ਹੋਣ ਦੇ ਨਾਤੇ ਦੱਸੋ ਕਿ ਧੁੰਦ ਦਾ ਕਿੰਨਾ ਕੁ ਅਸਰ ਪਿਆ ਹੈ? 2 ਦਿਨਾਂ ਤੋਂ ਧੁੰਦ ਪੈ ਰਹੀ ਹੈ, ਕਿੰਨਾ ਕੁ ਅਸਰ ਪਿਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਵਧੇਗੀ ਤੇ ਕਿੰਨਾ ਕੁ ਦੁਕਾਨਦਾਰੀ ਤੇ ਅਸਰ ਪੈ ਸਕਦਾ ਹੈ?
ਸਰ, ਦੁਕਾਨਦਾਰੀ ਦਾ ਤੇ ਪਹਿਲਾਂ ਹੀ ਬੜਾ ਕਾਫੀ ਅਸਰ ਪਿਆ ਹੋਇਆ ਵਾ। ਬਾਜ਼ਾਰ ਵਿੱਚ ਜਿਹੜੀ ਮਾਰਕੀਟ ਆ, ਬੜੀ ਸਲੋ ਚੱਲ ਰਹੀ ਆ। ਔਰ ਤੁਸੀਂ ਦੇਖ ਰਹੇ ਹੋ ਕਿ ਜੇ ਧੁੰਦ ਦਾ ਅਸਰ ਮਤਲਬ ਕਿ ਚਲੋ ਇਹਦੇ ਪ੍ਰਮਾਤਮਾ ਵੱਲੋਂ ਸਰ ਧੁੰਦ ਚਲੋ ਜ਼ਰੂਰੀ ਵੀ ਹੈਗੀ ਆ, ਫਸਲਾਂ ਲਈ ਜ਼ਰੂਰੀ ਹੁੰਦੀ ਆ ਕਣਕ ਵਾਸਤੇ, ਪਰ ਸਰ ਇਹਦੇ ਨਾਲ ਨੁਕਸਾਨ ਵੀ ਬੜੇ ਹੈਗੇ ਆ। ਦੇਖੋ, ਆਵਾਜਾਈ ਦੇ ਸਾਧਨ ਮਤਲਬ ਕਿ ਉੱਥੇ ਚਲਾਉਣ ਵਿੱਚ ਬੜੀ ਮੁਸ਼ਕਲ ਆਉਂਦੀ ਆ ਲੋਕਾਂ ਨੂੰ, ਘਰੋਂ ਆ ਜਾਣ ਵਿੱਚ ਬੜੀ ਮੁਸ਼ਕਲ ਹੈਗੀ ਆ। ਹੁਣ ਸਰ ਦੇਖੋ, ਪਿੰਡਾਂ ਵਿੱਚੋਂ ਗਾਹਕ ਆਉਣਾ ਬੜਾ ਔਖਾ ਹੋ ਜਾਏਗਾ, ਕਿਉਂਕਿ ਖਾਸ ਕਰਕੇ ਜਿਹੜਾ ਸ਼ਹਿਰ ਵਾ ਉਹ ਪਿੰਡਾਂ ਦੇ ਸਿਰ ਤੇ ਹੀ ਹੁੰਦਾ ਵਾ। ਜੇ ਪਿੰਡਾਂ ਚੋਂ ਗਾਹਕ ਨਹੀਂ ਆਏਗਾ ਤੇ ਮਾਰਕੀਟ ਸਰ ਮਤਲਬ ਕਾਫੀ ਅਸਰ ਪਏਗਾ ਧੁੰਦ ਦਾ।
ਸਵੇਰੇ ਸ਼ਾਮ ਗਾਹਕ ਦੇਖਣ ਨੂੰ ਨਹੀਂ ਮਿਲੇਗਾ?
ਬਿਲਕੁਲ ਸਰ, ਦੇਖੋ ਹੁਣ ਤੇ ਸਰ ਬੱਚਿਆਂ ਨੂੰ ਨਹੀਂ, ਜਿਹੜੇ ਸਕੂਲ ਬੱਚੇ ਜਾ ਰਹੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ। ਔਰ ਜਿਹੜਾ ਗਾਹਕ ਆ, ਜਿਨ੍ਹਾਂ ਨੇ ਸ਼ਾਪਿੰਗ ਵਗੈਰਾ ਕਰਨੀ ਆ, ਉਹ ਤੇ ਸਰ ਆਪਣੇ ਸਮੇਂ ਤੋਂ ਬਾਅਦ ਹੀ, ਮਤਲਬ 12-1 ਵਜੇ ਤੋਂ ਬਾਅਦ ਜਦੋਂ ਧੁੰਦ ਦਾ ਅਸਰ ਘਟ ਜਾਏਗਾ, ਉਦੋਂ ਹੀ ਬਾਹਰ ਨਿਕਲਣਗੇ।
ਜਿਹੜੇ ਲੋਕ ਰਾਤ ਨੂੰ ਸੈਰ ਕਰਨ ਨੂੰ ਨਿਕਲਦੇ ਆ, ਉਹਨਾਂ ਨੂੰ ਕੀ ਕਹਿਣਾ ਜੇ ਧੁੰਦ ਵਿੱਚ?
ਦੇਖੋ ਜੀ, ਸੈਰ ਤੇ ਮੈਂ ਕਹਿੰਦਾ ਵਾਂ ਕਿ ਥੋੜ੍ਹੀ ਮਤਲਬ ਕਿ ਇਹ ਦਿਨਾਂ ਵਿੱਚ ਘੱਟ ਹੀ ਮਤਲਬ ਕਿ ਕਰਨੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਸਰ ਦੇਖੋ ਜਿਹੜੀ ਧੁੰਦ ਹੁੰਦੀ ਆ, ਉਹਦੇ ਵਿੱਚ ਜਿੱਧਰੋਂ ਮਤਲਬ ਕਿ ਪੋਲੂਸ਼ਨ ਵਗੈਰਾ ਵੀ ਬੜਾ ਹੁੰਦਾ ਵਾ। ਜੇ ਅਸੀਂ ਸੈਰ ਕਰਾਂਗੇ, ਸਾਡੀ ਉਹੀ ਪੋਲੂਸ਼ਨ ਸਾਡੇ ਅੰਦਰ ਜਾਣਾ ਵਾ। ਇਸ ਕਰਕੇ ਸੈਰ ਮਤਲਬ ਕਿ ਸਵੇਰੇ ਮਾਰਨਿੰਗ ਜਾਂ ਨਾਈਟ ਵਾਸਤੇ ਮਤਲਬ ਕਿ ਲਿਮਟਿਡ ਕਰੋ, ਜ਼ਿਆਦਾ ਨਾ ਕਰੋ। ਖਾਸ ਕਰਕੇ ਜਿਹੜੇ ਬਜ਼ੁਰਗ ਹੈਗੇ ਆ, ਜਿਨ੍ਹਾਂ ਨੂੰ ਮਤਲਬ ਕਿ ਕੋਈ ਪ੍ਰੋਬਲਮ ਹੈਗੀ ਆ, ਕੋਈ ਮਤਲਬ ਕਿ ਬਿਮਾਰੀ ਆ, ਜਿਸ ਤਰ੍ਹਾਂ ਸ਼ੂਗਰ, ਬੀਪੀ, ਹਾਰਟ ਦੀ ਕੋਈ ਬਿਮਾਰੀ, ਖਾਸ ਕਰਕੇ ਉਹਨਾਂ ਨੂੰ ਮਤਲਬ ਕਿ ਨਹੀਂ ਨਿਕਲਣਾ ਚਾਹੀਦਾ ਬਾਹਰ।
ਰਮੇਸ਼ ਕੁਮਾਰ ਹੈ, ਮੇਰਾ ਪਿੰਡ ਚਾਈਆ ਹੈਗਾ ਤੇ ਮੈਂ ਨਾ ਨਸ਼ਾ ਛਡਾਊ ਕੇਂਦਰ ਬੱਬੇਹਾਲੀ ਜੌਬ ਕਰਦਾ ਐਜ ਕਾਉਂਸਲਰ। ਰਾਤ ਮੇਰੀ ਡਿਊਟੀ ਸਰ ਉੱਥੇ 9 ਵਜੇ ਹੁੰਦੀ ਹੈ। ਮੈਂ ਰਾਤੀ ਨਾ ਘਰੋਂ 8 ਵਜੇ ਆਪਣੀ ਡਿਊਟੀ ਲਈ ਤੁਰ ਪਿਆ, ਕਿਉਂਕਿ ਮੈਨੂੰ ਥੋੜ੍ਹਾ ਲੱਗਾ ਵੀ ਮੌਸਮ ਵਿੱਚ ਧੁੰਦ ਪੈ ਰਹੀ ਆ।
ਮੇਰੇ ਪਿੰਡ ਤੋਂ ਸਰ ਬੱਬੇਹਾਲੀ ਸੈਂਟਰ ਤੱਕ ਜਾਣ ਨੂੰ 15 ਮਿੰਟ ਲੱਗਦੇ ਆ, ਪਰ ਰਾਤੀ ਮੇਰੇ ਨਾਲ ਜੋ ਵਾਪਰਿਆ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਰਾਤੀ ਮੈਂ ਘਰੋਂ ਜਦੋਂ ਨਿਕਲਿਆ, ਗੁਰਦਾਸਪੁਰ ਪਾਰ ਕੀਤਾ, ਅੱਗੇ ਜਦੋਂ ਉੱਥੇ ਮੈਂ ਗਿਆ ਕੋਠੇ ਪਿੰਡ ਲੱਗੇ ਤੇ ਉੱਥੇ ਇੰਨੀ ਸੰਘਣੀ ਧੁੰਦ ਸੀ ਕਿ ਮੈਨੂੰ ਕੁਝ ਦਿਖਾਈ ਨਹੀਂ ਦੇ ਰਿਹਾ। ਮੈਂ ਇੱਕ ਗੱਡੀ ਦੇ ਮਗਰ ਆਪਣੀ ਬਾਈਕ ਲਾਈ, ਹੌਲੀ ਹੌਲੀ ਚੱਲਦਾ ਚੱਲਦਾ ਚੱਲ ਗਿਆ ਤੇ ਮੈਂ ਆਪਣਾ ਸੈਂਟਰ ਜਿਹੜਾ ਮੈਨੂੰ ਉਹ ਦਿਖਾਈ ਨਹੀਂ ਦੇ ਰਿਹਾ। ਮੈਂ ਆਪਣਾ ਜਿਹੜਾ ਸੀ ਬਾਈਕ ਆਪਣੀ ਬੱਬੇਹਾਲੀ ਅੱਡੀ ਤੋਂ ਵੀ ਅੱਗੇ ਲੈ ਗਿਆ। ਜਦੋਂ ਮੈਂ ਵੇਖਿਆ, ਥੋੜ੍ਹਾ ਮੈਨੂੰ ਲਾਈਟਸ ਲੱਗੀਆਂ, ਮੈਨੂੰ ਲੱਗਾ ਵੀ ਇਹ ਬੱਬੇਹਾਲੀ ਦਾ ਅੱਡਾ ਆ ਗਿਆ। ਫਿਰ ਸਰ ਮੈਂ ਉੱਥੋਂ ਆਪਣੀ ਬਾਈਕ ਮਤਲਬ ਪਿੱਛੇ ਨੂੰ ਮੋੜੀ। ਇੰਨੀ ਸੰਘਣੀ ਧੁੰਦ ਸੀ ਸਰ ਕਿ ਉੱਥੋਂ ਮੈਨੂੰ ਆਉਂਦੇ, ਜਦ ਕਿ ਮੈਨੂੰ ਉੱਥੋਂ 5 ਮਿੰਟ ਲੱਗਦੀ ਆ, ਮੈਨੂੰ ਉੱਥੋਂ ਆਉਂਦੇ ਆਉਂਦੇ ਘੱਟੋ ਘੱਟ 20-25 ਮਿੰਟ ਤੱਕ ਮੈਂ ਹੌਲੀ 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 ਸਟਾਪ ਕਰ ਕਰਕੇ ਆਪਣੇ ਸੈਂਟਰ ਤੱਕ ਪਹੁੰਚਿਆ। ਤੇ ਮੇਰੀ ਤੇ ਸਰ ਇਹੋ ਹੀ ਅਪੀਲ ਹੈਗੀ ਆ ਵੀ ਜਿੱਦਾਂ ਧੁੰਦ ਪੈ ਰਹੀ ਆ, ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ 'ਚ ਜਿਹੜੀ ਧੁੰਦ ਆ ਇਸ ਤੋਂ ਵੀ ਸੰਘਣੀ ਪਏਗੀ। ਮੈਨੂੰ ਸ਼ਹਿਰ ਵਾਸੀਆਂ ਵਾਸਤੇ, ਸਾਰੇ ਪਿੰਡ ਵਾਸੀਆਂ ਵਾਸਤੇ ਮੇਰੀ ਇਹੀ ਅਪੀਲ ਆ ਕਿ ਆਪਣੇ ਆਪ ਨੂੰ ਕਵਰ ਕਰਕੇ ਰੱਖੋ, ਕਿਉਂਕਿ ਠੰਡ ਬਹੁਤ ਜ਼ਿਆਦਾ ਬਣ ਗਈ ਹੈ। ਕਿਉਂਕਿ ਇਸ ਨਾਲ ਜਿਹੜੇ ਟਰਾਲੀਆਂ ਵਗੈਰਾ ਚੱਲਦੀਆਂ ਨੇ ਸੜਕਾਂ ਤੇ, ਉਹਨਾਂ ਦੇ ਪਿੱਛੇ ਕੋਈ ਰਿਫਲੈਕਟਰ ਲਾਈਟ ਨਹੀਂ ਹੈਗੀ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿਸਾਨਾਂ ਨੂੰ ਕਿ ਆਪਣੇ ਜਿਹੜੇ ਟਰੈਕਟਰ ਟਰਾਲੀਆਂ ਜਿਹੜੀਆਂ ਸੜਕਾਂ ਤੇ ਚੱਲਦੀਆਂ ਹਨ, ਉਹਨਾਂ ਨੂੰ ਆਪਣੀ ਸਾਵਧਾਨੀ ਨਾਲ ਵਰਤਣ ਤੇ ਉਹਨਾਂ ਦੀ ਸਪੀਡ ਹੌਲੀ ਹੌਲੀ ਚੱਲੇ, ਕਿਉਂਕਿ ਇੰਨੀ ਸੰਘਣੀ ਧੁੰਦ ਆ ਕਿ ਅੱਗੇ ਕੁਛ ਦਿਖਾਈ ਨਹੀਂ ਦਿੰਦਾ ਬੰਦੇ ਨੂੰ ਕਿ ਅੱਗੇ ਕੀ ਆ ਰਿਹਾ। ਮੇਰੀ ਤੇ ਇਹੋ ਹੀ ਅਪੀਲ ਆ ਵੀ ਜਿਹੜੇ ਆਪਣੇ ਸਿਆਣੇ ਬਜ਼ੁਰਗ ਹਨ, ਜਿਨ੍ਹਾਂ ਦਾ ਇਮਿਊਨਿਟੀ
ਤੁਸੀਂ ਇੱਕ ਤਰ੍ਹਾਂ ਦੇ ਮੈਡੀਕਲ ਲਾਈਨ ਤੋਂ।
ਹਾਂਜੀ।
ਇਹਨੂੰ ਫੌਗ ਨਹੀਂ ਕਿਹਾ ਜਾਂਦਾ, ਇਹਨੂੰ ਸਮੋਗ ਕਿਹਾ ਜਾਂਦਾ, ਕਿਉਂਕਿ ਪੋਲਿਊਸ਼ਨ ਦੀ ਮਾਤਰਾ ਕਾਫੀ ਹੁੰਦੀ ਹੈ ਇਹਦੇ ਵਿੱਚ। ਔਰ ਜਿਹੜਾ AQI ਹੈ, ਉਹ 50 ਹੋਣਾ ਚਾਹੀਦਾ, 200 ਤੱਕ ਪਹੁੰਚ ਗਿਆ, ਨੁਕਸਾਨਦੇਹ ਸਾਬਤ ਹੋ ਸਕਦਾ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ ਸਰ।
ਹਿਦਾਇਤ ਕੀ ਕਰਨਾ ਚਾਹੋਗੇ ਤੁਸੀਂ?
ਸਰ, ਮੈਂ ਇਹੀ ਚਾਹੁੰਦਾ ਕਿ ਜਿਹੜੀ ਆਪਣੇ ਸ਼ੂਗਰ, BP, heart ਦੇ ਪੇਸ਼ੈਂਟ ਹਨ, ਉਹਨਾਂ ਨੂੰ ਨਾ ਸਾਹ ਲਾਉਣ ਵਿੱਚ ਕਾਫੀ ਦਿੱਕਤ ਆਉਂਦੀ ਹੈ। ਮੇਰੀ ਤੇ ਇਹੀ ਅਪੀਲ ਹੈ ਵੀ ਆਪਣੇ ਆਪ ਨੂੰ ਕਵਰ ਕਰਕੇ ਰੱਖੋ। ਜਿਹੜੀ ਮਾਰਨਿੰਗ ਦੀ ਸੈਰ ਹੈ, ਇਹਨੂੰ ਬਿਲਕੁਲ ਬੰਦ ਕਰ ਦਿਓ। ਜਿਹੜੀ ਸੈਰ ਹੈ ਦੁਪਹਿਰ ਨੂੰ ਕਰੋ, ਕਿਉਂਕਿ ਆਪਾਂ ਜਿਹੜੇ ਸਾਡੇ ਹਾਰਟ ਦੇ ਡਾਕਟਰ, ਜਿਹੜੇ ਮੇਨ ਵੱਡੇ ਵੱਡੇ ਡਾਕਟਰ, ਉਹੀ ਅਪੀਲ ਕਰਦੇ ਆ, ਇਹੀ ਸਲਾਹ ਦਿੰਦੇ ਆ ਕਿ ਜਿਹੜੀ ਸੈਰ ਹੈ ਉਹ ਦੁਪਹਿਰ ਦੇ ਟਾਈਮ ਤੇ ਕੀਤੀ ਜਾਏ, ਸਵੇਰ ਦੀ ਸੈਰ ਬਿਲਕੁਲ ਬੰਦ ਕੀਤੀ ਜਾਏ, ਕਿਉਂਕਿ ਸਵੇਰ ਦੇ ਟਾਈਮ ਤੇ ਜਿਹੜੀ ਆਕਸੀਜਨ ਮਾਤਰਾ ਬਿਲਕੁਲ ਘਟ ਜਾਂਦੀ ਹੈ। ਮੌਸਮ ਦੇ ਹਿਸਾਬ ਨਾਲ ਇਹੀ ਵੇਖਿਆ ਗਿਆ ਵੀ ਆਉਣ ਵਾਲੇ ਦੋ ਤਿੰਨ ਟਾਈਮ ਵਿੱਚ ਜਿਹੜੀ ਹੈ ਫੋਗਿੰਗ ਜ਼ਿਆਦਾ ਹੋਣੀ ਹੈ, ਤੇ ਇਸ ਕਰਕੇ ਆਪਣੇ ਆਪ ਨੂੰ ਕਵਰ ਕਰਕੇ ਰੱਖੋ। ਆਪਣੇ ਬਿਸਤਰਿਆਂ ਦੇ ਮਤਲਬ ਸੋਹਣੇ ਮਤਲਬ ਜੈਕਟਾਂ ਵਗੈਰਾ, ਟੋਪੀਆਂ ਵਗੈਰਾ, ਮਾਸਕ ਵਗੈਰਾ ਲੈ ਕੇ ਜੇ ਕੋਈ ਬਹੁਤ ਜ਼ਰੂਰੀ ਕੰਮ ਆ ਤਾਂ ਹੀ ਆਓ, ਨਹੀਂ ਤੇ ਆਪਣੇ ਬਿਸਤਰਿਆਂ 'ਤੇ ਬੈਠੋ ਆਰਾਮ ਨਾਲ।